ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਵਸ ਦੇ ਮੌਕੇ ਉਹਨਾਂ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਇੱਕ ਵਿਸ਼ਾਲ ਸਾਈਕਲ ਯਾਤਰਾ ਸਾਈਕਲ ਫੈਡਰੇਸ਼ਨ ਇੰਡੀਆ ਦੇ ਪ੍ਰਧਾਨ ਮਨਜੀਤ ਸਿੰਘ ਜੀ ਕੇ ਦੀ ਅਗਵਾਈ ਹੇਠ ਅੰਮ੍ਰਿਤਸਰ ਗੁਰੂ ਜੀ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੱਕ ਕੱਢੀ ਜਾਏਗੀ। ਇਸ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ, ਕਸ਼ਮੀਰੀ ਪੰਡਿਤ ਤੇ ਹਰ ਧਰਮ ਦੇ ਲੋਕ ਸ਼ਾਮਿਲ ਹੋਣਗੇ। ਜਗ੍ਹਾ ਜਗ੍ਹਾ ਤੇ ਇਸ ਯਾਤਰਾ ਦਾ ਪੜਾਅ ਹੋਵੇਗਾ ਅਤੇ ਯਾਤਰਾ ਦੌਰਾਨ ਨੌਜਵਾਨਾਂ ਨੂੰ ਨਸ਼ਿਆਂ ਨੂੰ ਤਿਆਗ ਕੇ ਆਪਣੀ ਗੌਰਵਮਈ ਵਿਰਸੇ ਨਾਲ ਜੁੜਨ ਦਾ ਉਪਰਾਲਾ ਕੀਤਾ ਜਾਵੇਗਾ।
ਨੌਵੇਂ ਸਤਿਗੁਰੂ, ਨੌਵੇਂ ਨਾਨਕ ਪਾਤਸ਼ਾਹ, ਗੁਰੂ ਤੇਗ ਬਹਾਦਰ, ਰਾਖੇ ਜੰਜੂ ਤਿਲਕ ਦੇ ਤੇ ਧਰਮ ਦੀ ਚਾਦਰ, ਰਾਖੇ ਜੰਜੂ ਤਿਲਕ ਦੇ ਤੇ ਧਰਮ ਦੀ ਚਾਦਰ। ਧਰਮ ਨਾ ਬਚਦਾ ਜੇ, ਧਰਮ ਨਾ ਬਚਦਾ ਜੇ ਤੇਰੇ ਜਿਹਾ ਬਖਸ਼ਿੰਦ ਨਾ ਹੁੰਦਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਸਾਈਕਲ ਯਾਤਰਾ, ਜਿਹੜੀ ਕਿ ਉਹਨਾਂ ਦੇ ਸ਼ਹੀਦੀ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਮਨਜੀਤ ਸਿੰਘ ਜੀਕੇ ਜੀ ਵੱਲੋਂ ਉਹਨਾਂ ਦੀ ਅਗਵਾਈ ਹੇਠ ਕੱਢੀ ਜਾ ਰਹੀ ਹੈ, ਜਿਹੜੀ ਕਿ ਅੰਮ੍ਰਿਤਸਰ ਗੁਰੂ ਜੀ ਦੇ ਜਨਮ ਸਥਾਨ ਗੁਰੂ ਕੇ ਮਹਿਲ ਵਿਖੇ ਪਹੁੰਚੇਗੀ ਤੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਸਾਈਕਲ ਦੇ ਨਾਲ ਲੋਕ ਵੀ ਜੁੜਨਗੇ ਤੇ ਇਸ ਯਾਤਰਾ ਦੇ ਵਿੱਚ ਕਿਤੇ ਨਾ ਕਿਤੇ ਗੁਰੂ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਏਗਾ, ਲੋਕਾਂ ਨੂੰ ਇੱਕ ਵਧੀਆ ਸੁਨੇਹਾ। ਅਸੀਂ ਗੱਲਬਾਤ ਕਰਦੇ ਹਾਂ ਮਨਜੀਤ ਸਿੰਘ ਜੀ ਕੇ ਨਾਲ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਮੈਂ ਸਮਝਦਾ ਕਿ ਇਹ ਯਾਤਰਾ ਦਾ ਅਸੀਂ ਪ੍ਰੋਗਰਾਮ ਬਣਾਇਆ ਕਿਉਂਕਿ ਉੱਨੀ ਸੌ ਨੜਿਨਵੇਂ 'ਚ ਖਾਲਸਾ ਸਿਰਜਣਾ ਦਿਵਸ 'ਤੇ ਅਸੀਂ ਜਿੱਥੋਂ ਭਾਈ ਜੈਤਾ ਸੀਸ ਲੈ ਕੇ ਗਏ ਸੀ, ਬਨੂੜ, ਤਨਾਵੜੀ, ਤਰਾਵੜੀ ਹੁੰਦੇ ਹੋਏ, ਬਾਗਪਤ ਹੁੰਦੇ ਹੋਏ, ਉਸ ਰਾਹ ਤੋਂ ਪੈਦਲ ਲੈ ਕੇ ਗਏ ਸੀ ਦਸ ਦਿਨਾਂ ਦੀ ਯਾਤਰਾ। ਮੇਰੇ ਦਿਮਾਗ ਸੀਗਾ ਕਿ ਉਸ ਵੇਲੇ ਸੋਸ਼ਲ ਮੀਡੀਆ ਨਹੀਂ ਸੀ, ਉਸ ਵੇਲੇ ਟੀਵੀ ਚੈਨਲ ਨਹੀਂ ਸੀਗੇ, ਬਹੁਤ ਵੱਡਾ ਮੈਸੇਜ ਉਸ ਯਾਤਰਾ ਨੇ ਦਿੱਤਾ ਸੀ ਤੇ ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਯਾਤਰਾ ਦਾ ਅਸੀਂ ਲਾਹਾ ਲਈਏ, ਸੁਨੇਹਾ ਦਈਏ ਲੋਕਾਂ ਨੂੰ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੇ ਧਰਮ, ਆਪਣੇ ਅਕੀਦੇ ਲਈ ਨਹੀਂ ਆਪਣਾ ਸ਼ਹਾਦਤ ਦਿੱਤੀ। ਉਹਨਾਂ ਨੇ ਤਿਲਕ ਜਨੇਊ, ਜਿਸ ਨੂੰ ਗੁਰੂ ਨਾਨਕ ਨੇ ਪਹਿਨਣ ਤੋਂ ਮਨਾ ਕਰਤਾ ਸੀ, ਲੇਕਿਨ ਔਰੰਗਜ਼ੇਬ ਨੇ ਜਦੋਂ ਉਤਾਰੇ ਤੇ ਉਹਨਾਂ ਨੇ ਉਸ ਦੇ ਖਿਲਾਫ ਆਪਣੀ ਸ਼ਹਾਦਤ ਦਿੱਤੀ। ਪੰਡਤ ਕਿਰਪਾ ਰਾਮ ਜਦੋਂ ਡੈਲੀਗੇਸ਼ਨ ਲੈ ਕੇ ਆਉਂਦੇ ਨੇ ਕਸ਼ਮੀਰ ਤੋਂ, ਗੁਰੂ ਸਾਹਿਬ ਮਨਾ ਵੀ ਕਰ ਸਕਦੇ ਸੀ, ਸਾਡਾ ਕੋਈ ਔਰੰਗਜ਼ੇਬ ਦੇ ਨਾਲ ਝਗੜਾ ਨਹੀਂ ਸੀ, ਲੇਕਿਨ ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜਾ ਵੀ ਮਨੁੱਖ ਇਸ ਧਰਤੀ ਤੇ ਜੀਂਦਾ, ਉਸ ਨੂੰ ਆਪਣੇ ਧਰਮ ਦੇ, ਉਸ ਨੂੰ ਆਪਣੇ ਅਕੀਦਾ, ਉਸ ਨੂੰ ਆਪਣੇ ਜਿਸ ਵੀ ਉਹ ਸੋਚ ਨੂੰ ਬਲੀਵ ਕਰਦਾ, ਉਸ ਤੇ ਜੀਣ ਦਾ ਉਸ ਨੂੰ ਪੂਰਾ ਹੱਕ ਹੈ। ਮੈਂ ਸਮਝਦਾ ਵਾਂ ਕਿ ਇਹ ਪਹਿਲਾ ਇੱਕ ਐਸਾ ਹਿਊਮਨ ਰਾਈਟਸ ਦੀ ਗੱਲ ਕਰ ਰਹੀ ਹੈ, ਫਰੀਡਮ ਆਫ ਰਿਲੀਜਨ ਦੀ ਗੱਲ ਕਰ ਰਹੀ ਹੈ, ਫਰੀਡਮ ਆਫ ਸਪੀਚ ਦੀ ਗੱਲ ਕਰ ਰਹੀ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ, ਅਸੀਂ ਸਾਈਕਲ ਯਾਤਰਾ ਕੱਢ ਰਹੇ ਹਾਂ, ਉਹਦਾ ਦੋ ਕਿਸਮ ਦਾ ਸੁਨੇਹਾ।
ਹਾਂਜੀ।
ਇੱਕ ਸੁਨੇਹਾ ਧਾਰਮਿਕ ਹੈ।
ਹਾਂਜੀ।
ਅੱਜ ਪੰਜਾਬ ਤੁਸੀਂ ਦੇਖਦੇ ਹੋ ਕਿੱਡੀ ਵੱਡੀ ਕਨਵਰਜਨ ਹੋਈ। ਮੈਂ ਕਨਵਰਜਨ ਕਰਨ ਵਾਲਿਆਂ ਨੂੰ ਪੁੱਛਦਾ, ਪਾਸਟਰਾਂ ਨੂੰ, ਕਿ ਪੂਰਾ ਮਾਝਾ ਰੁੜ ਗਿਆ ਸੀਗਾ ਫਲੱਡਸ ਦੇ ਵਿੱਚ, ਕਿਸੇ ਨੇ ਕਿਸੇ ਦੇ ਘਰ ਜਾ ਕੇ ਕੋਈ ਬੋਰੀ ਸੀ ਦਿੱਤੀ ਉਹਨਾਂ ਨੇ ਕਿਸੇ, ਜੇ ਉਹਦਾ ਕੋਠਾ ਡਿੱਗ ਗਿਆ ਸੀਮਟ ਵਾਸਤੇ, ਜੇ ਉਹਦੇ ਕੋਲ ਖਾਣ ਨੂੰ ਨਹੀਂ ਸੀ ਤੇ ਕਿਸੇ ਨੇ ਕੋਈ ਅਨਾਜ ਦਿੱਤਾ, ਜੇ ਉਹਦੇ ਕੋਲ ਮੈਂ ਸਮਝਦਾ ਵਾਂ ਕਿ ਉਹਦੇ ਘਰ ਦਾ ਗੈਸ ਚੁੱਲ੍ਹਾ ਜਾਂ ਫਰਿੱਜ ਖਰਾਬ ਹੋ ਗਿਆ, ਕਿਸੇ ਨੇ ਦਿੱਤਾ, ਕਿਸੇ ਨੇ ਕੋਈ ਦਵਾਈਆਂ ਜਾਂ ਡੀਜ਼ਲ ਪਾਇਆ ਉਹਦੇ ਟਰੈਕਟਰ ਦੇ ਵਿੱਚ ਕਿ ਆਪਣਾ ਖੇਤ ਉਹ ਸਾਫ਼ ਕਰ ਸਕੇ।
ਹਾਂਜੀ।
ਮੈਂ ਸਮਝਦਾ ਵਾਂ ਕਿ ਇਹ ਸਮਝਣਾ ਪਏਗਾ, ਭਾਵੇਂ ਕਨਵਰਜਨ ਜ਼ਬਰਨ ਹੋਵੇ, ਭਾਵੇਂ ਲਾਲਚ ਅਧੀਨ ਹੋਵੇ, ਇਹ ਗਲਤ ਹੈ। ਉਸ ਤੋਂ ਇਲਾਵਾ ਇਹ ਇੱਕ ਐਸੀ ਨਿਵੇਕਲੀ ਯਾਤਰਾ ਜਿੱਥੇ ਧਾਰਮਿਕ ਇਹ ਸੁਨੇਹਾ ਦੇ ਰਹੀ ਹੈ, ਉੱਥੇ ਸਮਾਜਿਕ। ਅੱਜ ਐਨਵਾਇਰਮੈਂਟ ਕਿੰਨਾ ਖਰਾਬ ਹੈ। ਅੱਜ ਦਿੱਲੀ ਦੇ ਲੀਡਰ ਕਹਿੰਦੇ ਪੰਜਾਬ ਦਾ ਕਿਸਾਨ ਪਰਾਲੀ ਸਾੜਦਾ ਤਾਂ ਦਿੱਲੀ 'ਚ ਇਹ ਏ ਕਿਊ ਆਈ ਡਿੱਗਦਾ। ਮੈਂ ਪੁੱਛਣਾ ਚਾਹੁੰਦਾ ਵਾਂ, ਪੰਜਾਬ ਦਾ ਕਿਸਾਨ ਤੇ ਅੰਨਦਾਤਾ ਹੈ, ਤੁਸੀਂ ਉਹਨੂੰ ਪ੍ਰੋਜੈਕਟ ਕਿਉਂ ਕਰ ਰਹੇ ਹੋ, ਵਿਲਨ ਕਿਉਂ ਪ੍ਰੋਜੈਕਟ ਕਰ ਰਹੇ ਹੋ? ਮੈਂ ਸਮਝਦਾ ਇਹ ਸਿਆਸਤ ਜਿਹੜੀ ਹੈ ਇਹ ਪੰਜਾਬ ਨੂੰ ਬਦਨਾਮ ਕਰਨ ਲੱਗੀ ਹੈ। ਅਸੀਂ ਉਸ ਐਨਵਾਇਰਮੈਂਟ ਦੀ ਗੱਲ ਕਰ ਰਹੇ ਹਾਂ, ਅਸੀਂ ਇਹ ਦੱਸ ਰਹੇ ਹਾਂ ਕਿ ਜਿਹੜੀ ਪਰਾਲੀ ਉਹ ਹਿਮਾਚਲ ਵਿੱਚ ਵੀ ਸੜਦੀ ਹੈ, ਉਹ ਹਰਿਆਣੇ 'ਚ ਵੀ ਸੜਦੀ ਹੈ, ਯੂਪੀ 'ਚ ਵੀ ਸੜਦੀ ਹੈ, ਔਰ ਡੇਢ ਪਰਸੈਂਟ ਹੈ। ਅਠਾਨਵੇਂ ਸਾਢੇ ਅਠਾਨਵੇਂ ਪਰਸੈਂਟ ਜਿਹੜੇ ਬਾਕੀ ਪ੍ਰਦੂਸ਼ਣ ਕਰਦੇ ਨੇ, ਉਹਨਾਂ ਬਾਰੇ ਗੱਲ ਕਿਉਂ ਨਹੀਂ ਕੀਤੀ ਜਾਂਦੀ? ਪੰਜਾਬ ਨੂੰ ਕਿਉਂ ਬਦਨਾਮ ਕੀਤਾ ਜਾਂਦਾ ਹੈ? ਮੈਂ ਸਮਝਦਾ ਜਿੱਥੇ ਇਤਿਹਾਸ ਨਾਲ ਜੋੜੇਗੀ, ਉੱਥੋਂ ਸਿਹਤ ਵਾਲੇ ਪਾਸਿਓਂ, ਉੱਥੋਂ ਐਨਵਾਇਰਮੈਂਟ ਵਾਲੇ ਪਾਸਿਓਂ, ਉੱਥੋਂ ਧਰਮ ਵਾਲੇ ਪਾਸਿਓਂ ਇਹ ਸੁਨੇਹਾ ਦਿੰਦੀ ਆਏਗੀ। ਇਹ ਪੰਦਰਾਂ ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਪੰਦਰਾਂ ਨਵੰਬਰ ਨੂੰ ਚੱਲੇਗੀ। ਇਹਦੇ ਵਿੱਚ ਸੈਂਕੜੇ ਹਜ਼ਾਰਾਂ ਲੋਕ ਸ਼ਾਮਲ ਹੋਣਗੇ, ਹਰ ਉਮਰ ਦੇ, ਹਰ ਧਰਮ ਦੇ ਮੈਂ welcome ਕਰਦਾ ਵਾਂ, ਹਰ ਖਿੱਤੇ ਦੇ, ਹਰ ਸਮਾਜ ਦੇ ਲੋਕਾਂ ਨੂੰ welcome ਕਰਦਾ। ਇਹ ਪਿੰਡਾਂ ਸ਼ਹਿਰਾਂ ਚੋਂ ਨਿਕਲਦੀ ਹੋਈ ਪਾਣੀਪਤ, ਅੰਬਾਲਾ ਔਰ ਲੁਧਿਆਣਾ ਤੇ ਜਲੰਧਰ ਰਾਤ ਦਾ ਪੜਾਅ ਕਰਦੀ ਹੋਈ ਅੰਮ੍ਰਿਤਸਰ ਵੀਹ ਤਰੀਕ ਨੂੰ ਪਹੁੰਚੇਗੀ। ਗੋਲਡਨ ਗੇਟ ਤੋਂ ਸਵੇਰੇ ਅੱਠ ਵਜੇ ਚੱਲਾਂਗੇ ਔਰ ਉਸ ਜਗ੍ਹਾ ਤੇ ਨਤਮਸਤਕ ਹੋਵਾਂਗੇ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ।
ਇਹ ਸਨ ਸਰਦਾਰ ਮਨਜੀਤ ਸਿੰਘ ਜੀ ਕੇ, ਜਿਨ੍ਹਾਂ ਨੇ ਕਿਹਾ ਕਿ ਇਹ ਸਾਈਕਲ ਯਾਤਰਾ ਦੇ ਰਾਹੀਂ ਉਹ ਨੌਜਵਾਨਾਂ ਨੂੰ ਪਤਿਤ ਪੁਣੇ ਤੋਂ ਬਚਾ ਕੇ ਉਹਨਾਂ ਨੂੰ ਉਹ ਜਾਗਰੂਕ ਕਰਨਗੇ ਕਿ ਉਹ ਆਪਣੇ ਗੌਰਵਮਈ ਵਿਰਸੇ ਨਾਲ ਜੁੜਨ ਤੇ ਆਪਣੇ ਧਰਮ ਪ੍ਰਤੀ ਸੁਚੇਤ ਰਹਿਣ। Fastway ਚੈਨਲ ਤੋਂ ਕੈਮਰਾਮੈਨ ਗੁਰਦੇਵ ਸਿੰਘ ਨਾਲ ਅਮਰੀਕ ਸਿੰਘ ਵਾਲਾ ਦੀ ਰਿਪੋਰਟ, ਅੰਮ੍ਰਿਤਸਰ।